ਜਿਹਨੂੰ ਕਹਿੰਦੇ ਆ Punjab ਦੀ ਆਨ ਬਾਨ ਸ਼ਾਨ ਸਿੱਧੂ ਮੂਸੇਵਾਲਾ, ਜਿਹਨੇ Punjab ਦੇ ਵਿੱਚ ਨਹੀਂ, ਬੜੀ ਵਿਦੇਸ਼ਾਂ ਵਿੱਚ ਜਾ ਕੇ ਵੀ Punjab ਦੇ ਝੰਡੇ ਗਾਡੇ ਨੇ। ਅੱਜ ਸਾਡਾ ਦਿਲ ਨਹੀਂ, ਅੰਦਰੋਂ ਆਤਮਾ ਵੀ ਸਾਡੀ ਰੋਂਦੀ ਪਈ ਹੈ, ਜੋ ਕੱਲ ਉਹਦੇ ਨਾਲ ਬਹੁਤ ਮਾੜੀ ਮੰਦਭਾਗੀ ਗੱਲ ਹੋਈ ਹੈ। ਬਹੁਤ ਹੀ ਅਸੀਂ ਆਪਣੇ ਆਪ ਨੂੰ Punjab ਦੇ ਵਿੱਚ ਗਿਰਿਆ ਹੋਇਆ ਮਹਿਸੂਸ ਕਰਦੇ ਪਏ ਹਾਂ। ਸਰਕਾਰ ਦੀ ਉਸ ਤੋਂ ਨਾਕਾਮੀ ਸਾਡੇ ਸਿਸਟਮ ਦੀ, Punjab ਪੁਲਿਸ ਦੀ, ਜਿਹੜੀ ਕਿ ਇਹ ਥੋੜ੍ਹੇ ਦਿਨ ਹੀ ਹੋਏ ਸਰਕਾਰ ਬਣੀ ਨੂੰ, 2 ਕੁ ਮਹੀਨੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ Punjab ਦੇ ਵਿੱਚ ਇੰਨੇ ਕੁ ਕਤਲ ਹੋ ਗਏ ਨੇ, ਮੈਂ 2 ਮਹੀਨਿਆਂ 'ਚ ਤੇ ਪਿਛਲੇ ਪੰਜ ਸਰਕਾਰਾਂ 'ਚ ਨਹੀਂ ਦੇਖੇ ਜਿੰਨੇ 2 ਮਹੀਨੇ 'ਚ ਮੈਂ ਦੇਖ ਚੁੱਕਾ ਹਾਂ।
ਸਰ, ਸਰਕਾਰ ਦੀ ਨਲਾਇਕੀ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਸਰਕਾਰ, ਮੈਂ ਤਾਂ ਇਹੀ ਕਹੂੰਗੀ ਜਿੱਥੋਂ ਤੱਕ ਮੈਂ ਜਾਣਦੀ ਹਾਂ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਚਾਹੇ ਕੋਈ ਵੀ ਸਰਕਾਰ ਆਵੇ। ਮੈਂ ਇਹੀ ਕਹੂੰਗੀ ਕਿ ਇਹ ਰਾਜਨੀਤੀਆਂ ਹੋ ਰਹੀਆਂ ਵਾ, ਇੱਕ ਦੂਜੇ ਨੂੰ ਬਦਨਾਮ ਕੀਤਾ ਜਾ ਰਿਹਾ ਵਾ ਤੇ ਸਰਕਾਰ ਨੂੰ ਬਦਨਾਮ ਕੀਤਾ ਜਾ ਰਿਹਾ ਵਾ, ਸਿਰਫ ਰਾਜਨੀਤੀ ਖੇਡੀ ਜਾ ਰਹੀ ਹੈ, ਜਿਹਦੇ ਵਿੱਚ ਮਰ ਆਮ ਜਨਤਾ ਰਹੀ ਹੈ।
ਤੁਸੀਂ ਦੇਖ ਰਹੇ ਹੋ SMZ news channel, ਮੈਂ ਵਿਪਨ ਅਰੋੜਾ। ਕੱਲ ਇੱਕ ਬੜੀ ਵੱਡੀ ਮੰਦਭਾਗੀ ਘਟਨਾ ਹੋਈ ਹੈ ਕਿ ਸਿੱਧੂ ਮੂਸੇਵਾਲੇ ਨੂੰ ਅਣਪਛਾਤੇ ਲੋਕਾਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ। ਅਸੀਂ ਆਮ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਵਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਰਮਨਪ੍ਰੀਤ।
ਸਰ, ਕੱਲ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈ, ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਸ ਬਾਰੇ ਕੀ ਕਹਿਣਾ?
ਦੇਖੋ ਜੀ, Punjab ਦਾ ਯੂਥ ਖਤਮ ਕਰ ਰਿਹਾ ਹੌਲੀ ਹੌਲੀ ਗੈਂਗਸਟਰ ਦੇ ਨਾਮ ਤੇ, ਜਾਂ ਜਿਵੇਂ ਮਰਜ਼ੀ ਕਹਿ ਸਕਦੇ ਹਾਂ। ਪਰ ਦੇਖੋ, ਮਾੜੀ ਹੈ ਕਿ ਮਾਂ ਪਿਓ ਦਾ ਪੁੱਤ ਤਾਂ ਜਾਂਦਾ ਹੀ ਹੈ ਜੀ। ਉਹਦੀ ਉਸ ਭਾਗ ਤੇ ਵੇਖਿਆ ਜਾਏ ਤਾਂ ਮੰਦਭਾਗੀ ਘਟਨਾ ਹੈ ਜੀ ਇੱਕ।
ਸਰ, ਹਜੇ 24 ਘੰਟੇ ਵੀ ਨਹੀਂ ਹੋਏ ਸੀ ਉਹਨਾਂ ਦੀ ਸਿਕਿਉਰਿਟੀ ਵਾਪਸ ਲਿੱਤੀ ਨੂੰ, ਉਸ ਬਾਰੇ ਕੀ ਕਹੋਗੇ ਤੁਸੀਂ?
ਇਹ ਤਾਂ ਸਰਕਾਰ ਦੀਆਂ ਕਮੀਆਂ ਜੀ। ਦੇਖੋ, ਸਿਕਿਉਰਿਟੀ ਵਾਪਸ ਲੈਣਾ ਕੋਈ ਹੱਲ ਨਹੀਂ ਹੈਗਾ ਜੀ। ਕਿੰਨਾ ਖਰਚਾ ਬਚਾ ਸਕਦੇ ਆ ਜੀ? ਮੇਨ ਤਾਂ ਖਰਚਾ ਬਚਾਉਣ ਵਾਸਤੇ ਕੀਤਾ ਗਿਆ ਜੀ। ਬਾਕੀ ਇਹ ਹੈ ਕਿ ਸਿਕਿਉਰਿਟੀ ਸਿਸਟਮ ਇਹਦੇ ਨਾਲ ਵੀਕ ਹੋਈ ਜਾਂਦਾ ਸਾਰਾ ਜੀ। ਆਪਣੀ ਸਰਕਾਰ ਨੂੰ ਚਾਹੀਦਾ ਕਿ ਜਿੰਨਾ ਵੀ ਸਿਕਿਉਰਿਟੀ ਵਾਪਸ ਲਈ ਹੋਈ ਹੈ ਜੀ, ਦੁਬਾਰਾ ਵਾਪਸ ਦੇਣੀ ਚਾਹੀਦੀ ਉਹਨਾਂ ਨੂੰ।
ਸਰ ਜੀ, ਕੱਲ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਉਹਨਾਂ ਦੇ ਪਿੰਡ ਦੇ ਵਿੱਚ ਮਾਰ ਦਿੱਤਾ ਗਿਆ, ਤੁਸੀਂ ਕੀ ਕਹਿਣਾ ਚਾਹੋਗੇ?
ਪਰ ਹੋਇਆ ਜੋ ਵੀ ਹੈ, ਨਜਾਇਜ਼ ਹੀ ਹੋਇਆ ਜੀ। ਵੀ ਜੋ ਹੁਣ ਆਪਣੀ ਗੱਡੀ 'ਚ ਜਾ ਰਿਹਾ ਸੀਗਾ, ਉਹਦੇ ਆਪਣਾ ਕੀ ਕਹਿੰਦੇ ਨੇ, ਜਿਹੜਾ ਸਿੱਧੂ ਮੂਸੇਵਾਲਾ ਆਪ ਗੱਡੀ ਚਲਾਉਂਦਾ ਸੀਗਾ, ਨਾਲ ਦੇ ਉਹਨੂੰ ਨਹੀਂ ਹੋਈ ਕਿਸੇ ਨੂੰ ਕੋਈ ਸੱਟ ਫੇਟ ਨਹੀਂ ਇੰਨੀ ਵੱਜੀ, ਤੇ ਇਹਨੂੰ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਵੱਜ ਗਈਆਂ ਔਰ ਇੰਨੀਆਂ ਗੋਲੀਆਂ ਮਾਰੀਆਂ ਕਿ ਬੰਦਾ ਕੀ, ਇਹ ਕੋਈ ਜਲੀਲ ਥੋੜੀ ਹੈਗੀ ਹੈ, ਕੋਈ ਆਮ ਬੰਦੇ ਦੀ ਕੋਈ ਹੈ ਨਹੀਂ, ਕੋਈ ਆਮ ਬੰਦਾ ਵੀ ਹੈਗਾ ਆ, ਹੁਣ ਜਾਂਦਾ ਰਾਹ ਜਾਂਦੇ ਨੂੰ ਜਿਹੜਾ ਮਰਜ਼ੀ ਮਾਰ ਜਾਏਗਾ। ਤੇ ਇਦਾਂ ਦੇ ਕੰਮ ਚਾਹੀਦੇ ਨਹੀਂ ਹੈਗੇ। ਇਹ ਤਾਂ ਸਰਕਾਰ ਨੂੰ ਚਾਹੀਦਾ ਆ ਕਿ ਜੋ ਵੀ ਸਿਕਿਉਰਟੀਆਂ ਦਾ ਜਿੱਦਾਂ ਵੀ ਹੈਗਾ ਆ, ਵੀ ਸਿਕਿਉਰਟੀਆਂ ਉਹਨਾਂ ਨੂੰ ਹੋਣੀ, ਜਿਨ੍ਹਾਂ ਕੋਲ ਹੈਗੀਆਂ ਉਹਨਾਂ ਨੂੰ ਦਿਓ ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਨ੍ਹਾਂ ਨੂੰ ਨਹੀਂ ਹੈਗੀਆਂ ਉਹਨਾਂ ਨੂੰ ਵਾਪਸ ਕਰ ਲਓ।
ਕੀ ਇਹ Punjab ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ?
ਸਰ, ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ ਜੀਗਾ, ਤਾਂ ਹੁਣ ਸਰਕਾਰਾਂ ਜਾਣਦੀਆਂ ਨੇ। ਤੇ ਆਪਾਂ ਤਾਂ ਇਹੀ ਕਹਿੰਦੇ ਵੀ ਅਗਲੇ ਉਹਦਾ ਮਾਂ ਦਾ ਪੁੱਤ ਚਲਾ ਗਿਆ ਆ ਤੇ ਉਹ ਕੀ ਕਰੂਗੀ? ਉਹ ਧਾਈਆਂ ਮਾਰ ਮਾਰ ਰੋਂਦੀ ਹੈ, ਕਿੱਥੇ ਜਾਵੇ ਹੁਣ? ਉਹਦਾ ਪੁੱਤ ਵਾਪਸ ਆ ਜਾਊਗਾ? ਚਾਹੇ ਜਿੰਨੀਆਂ ਮਰਜ਼ੀ ਇੱਥੇ ਜੋ ਮਰਜ਼ੀ ਕਰ ਲੈਣ, ਪਰ ਨਹੀਂ।
ਛੋਟੀ ਜਿਹੀ ਉਮਰ 'ਚ ਉਹਨੇ ਆਪਣਾ ਨਾਮ ਹਾਸਲ ਕੀਤਾ, ਆਪਣੇ ਪਿੰਡ ਦਾ ਨਾਮ ਚਮਕਾਇਆ ਬਹੁਤ ਵੱਡਾ।
ਨਹੀਂ, ਬਹੁਤ ਵਧੀਆ ਕੀਤਾ ਹੈ ਉਹਨੇ। ਉਹਨੇ ਭੱਜ ਨੱਠ ਕੀਤੀ ਹੈ ਇਹਨੇ, ਉਹਨੇ ਹਰ ਜਗ੍ਹਾ ਤੋਂ ਉੱਤੇ, ਮਤਲਬ ਕਿ ਕੋਈ ਏਰੀਆ ਐਸਾ ਨਹੀਂ ਛੱਡਿਆ ਉਹਨੇ, ਕੋਈ ਸ਼ਹਿਰ ਨਹੀਂ ਛੱਡਿਆ, ਕੋਈ ਵਰਲਡ ਨਹੀਂ ਛੱਡਿਆ ਕਿ ਜਿਹਦੇ ਵਿੱਚ ਉਹ ਨਹੀਂ ਗਿਆ। ਉਹਦਾ ਨਾਮ ਆ। ਜੇ ਉਹਨੇ ਕੰਮ ਕੀਤੇ ਨੇ, ਗਾਣੇ ਗਾਏ ਨੇ, ਕਿਸੇ ਨੂੰ ਮਾੜੇ ਚੰਗੇ ਤਾਂ ਨਹੀਂ ਕਿਸੇ ਨੂੰ ਕੋਈ ਲਫ਼ਜ਼ ਕਹੇ ਉਹਨੇ। ਉਹ ਆਪਣਾ ਕਰ ਰਿਹਾ। ਹੁਣ ਕੋਈ ਬੰਦਾ ਆਪਣਾ ਆਪਣਾ ਕੰਮ ਕਰ ਰਿਹਾ, ਮਿਹਨਤ ਕਰ ਰਿਹਾ, ਉਹ ਮਿਹਨਤ ਦੇ ਉੱਤੇ ਗਿਆ, ਚੋਰੀ ਠੱਗੀ ਮਾਰ ਕੇ ਤਾਂ ਉੱਪਰ ਗਿਆ ਨਹੀਂ ਉਹ। ਤੇ ਇਸ ਕਰਕੇ ਵੀ ਜੋ ਵੀ ਹੈ, ਸਰਕਾਰਾਂ ਨੂੰ ਇਹ ਚਾਹੀਦਾ ਹੈ ਕਿ ਜਿਸ ਤਰ੍ਹਾਂ ਵੀ ਹੈਗਾ ਆ ਵੀ ਉਹਨੂੰ, ਪਰ ਉਹਦਾ ਹੱਲ ਨਹੀਂ ਹੋ ਸਕਦਾ, ਕੋਈ ਨਹੀਂ ਹੋ ਸਕਦਾ। ਉਹ ਤਾਂ ਚਲਾ ਗਿਆ, ਹੁਣ ਕੀ ਕਹਿ ਸਕਦੇ ਆਪਾਂ? ਬਸ ਧੰਨਵਾਦ।
ਲੋਕਾਂ ਨੇ ਸਰਕਾਰ ਦੀਆਂ ਨਲਾਇਕੀਆਂ ਨੂੰ ਇਹ ਠਹਿਰਾਇਆ ਹੈ। ਉਹਨਾਂ ਨੇ ਕਿਹਾ ਕਿ ਇਹ ਸਭ ਸਰਕਾਰ ਦੀਆਂ ਨਲਾਇਕੀਆਂ, ਕਿ ਉਹਨਾਂ ਦੀ ਸਿਕਿਉਰਿਟੀ ਵਾਪਸ ਨਹੀਂ ਲੈਣੀ ਚਾਹੀਦੀ। ਆਓ ਅਸੀਂ ਹੋਰ ਵੀ ਲੋਕਾਂ ਨਾਲ ਇਸ ਸਿਲਸਿਲੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਕ ਲੇਡੀਜ਼ ਵੀ ਮੌਜੂਦ ਆ, ਅਸੀਂ ਉਹਨਾਂ ਨਾਲ ਕੱਲ੍ਹ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ ਕਿ ਸਿੱਧੂ ਮੂਸੇਵਾਲੇ ਦਾ ਕੱਲ੍ਹ ਗੋਲੀਆਂ ਮਾਰ ਕੇ ਉਹਨਾਂ ਦੇ ਪਿੰਡ ਮਰਡਰ ਕਰ ਦਿੱਤਾ ਜਾਣਾ, ਕੀ ਕਹਿਣਾ ਚਾਹੋਗੇ ਜੀ?
ਸਰ, ਇਹ ਤਾਂ ਹੋਇਆ ਤਾਂ ਬਹੁਤ ਗਲਤ ਹੈ। ਅਸੀਂ ਇਹੀ ਕਹਿਣਾ ਚਾਹਾਂਗੇ ਕਿ ਇਹ ਰਾਜਨੀਤੀ ਜੋ ਹੋ ਰਹੀ ਹੈ ਨਾ, ਆਮ ਜਨਤਾ ਲਈ ਬਹੁਤ ਦਿੱਕਤ ਦੇ ਰਹੀ ਹੈ, ਬਹੁਤ ਦਿੱਕਤ ਦੇ ਰਹੀ ਹੈ। ਕਿਸੇ ਦਾ ਬੇਟਾ ਚਲਾ ਗਿਆ, ਇੱਦਾਂ ਤੁਸੀਂ ਮਾਰ ਦਿੱਤਾ ਹੋਇਆ ਵਾ। ਬਹੁਤ ਦੁੱਖ ਲੱਗਾ ਸਾਨੂੰ ਸਿੱਧੂ ਮੂਸੇਵਾਲੇ ਵਾਲੇ ਸੁਣ ਕੇ, ਪਰ ਇਹ ਗਲਤ ਹੈਗਾ ਵਾ। ਜੋ ਵੀ ਹੈ ਸਰਕਾਰ ਨੂੰ ਦੇਖਣਾ ਚਾਹੀਦਾ, ਸਰਕਾਰ ਨੂੰ ਇਸ ਤੇ ਐਕਸ਼ਨ ਲੈਣਾ ਚਾਹੀਦਾ, ਵੱਧ ਤੋਂ ਵੱਧ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਉਹਨੇ Punjab ਦਾ ਨਾਂ, ਪੂਰੇ Punjab ਦਾ ਨਹੀਂ, ਪੂਰੇ ਦੇਸ਼ ਦਾ, ਪੂਰੇ ਵਰਲਡ ਦਾ ਨਾਮ ਰੋਸ਼ਨ ਕੀਤਾ, ਕੀ ਕਹਿਣਾ ਚਾਹੋਗੇ?
ਸਰ, ਰੋਸ਼ਨ ਤਾਂ ਕੀਤਾ, ਅਸੀਂ ਪ੍ਰਾਊਡ ਹੈ ਸਾਨੂੰ ਇਦਾਂ ਦੇ ਬੱਚੇ ਤੇ, ਸਾਰਿਆਂ ਨੂੰ ਪ੍ਰਾਊਡ ਹੈ, ਪੂਰੇ ਦੇਸ਼ ਨੂੰ ਹੀ ਪ੍ਰਾਊਡ ਹੈ। ਬਟ ਉਹਦੇ ਨਾਲ ਜੋ ਵੀ ਹੋਇਆ ਗਲਤ ਹੋਇਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੀ ਫੈਮਿਲੀ ਨੂੰ ਇਨਸਾਫ ਮਿਲਣਾ ਚਾਹੀਦਾ। ਸਰ, ਅਕਸਰ ਸਾਡੀ ਸਰਕਾਰ ਅੱਗੇ ਹੀ ਦੁਬਾਰਾ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਇਹ ਸਰਕਾਰ ਦੀਆਂ ਨਲਾਇਕੀ ਹੈ ਭਾਜੀ?
ਸਰ, ਇਹ ਸਰਕਾਰ ਦੀ ਨਲਾਇਕੀ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਸਰਕਾਰ, ਮੈਂ ਤਾਂ ਇਹੀ ਕਹੂੰਗੀ ਜਿੱਥੋਂ ਤੱਕ ਮੈਂ ਜਾਣਦੀ ਹਾਂ, ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਚਾਹੇ ਕੋਈ ਵੀ ਸਰਕਾਰ ਆਵੇ। ਮੈਂ ਇਹੀ ਕਹੂੰਗੀ ਕਿ ਇਹ ਰਾਜਨੀਤੀਆਂ ਹੋ ਰਹੀਆਂ ਵਾ, ਇੱਕ ਦੂਜੇ ਨੂੰ ਬਦਨਾਮ ਕੀਤਾ ਜਾ ਰਿਹਾ ਵਾ ਤੇ ਸਰਕਾਰ ਨੂੰ ਬਦਨਾਮ ਕੀਤਾ ਜਾ ਰਿਹਾ ਵਾ, ਸਿਰਫ ਰਾਜਨੀਤੀ ਖੇਡੀ ਜਾ ਰਹੀ ਹੈ, ਜਿਹਦੇ ਵਿੱਚ ਮਰ ਆਮ ਜਨਤਾ ਰਹੀ ਹੈ, ਮਰ ਆਮ ਜਨਤਾ ਰਹੀ ਹੈ।
ਹਜੇ 24 ਘੰਟੇ ਨਹੀਂ ਹੋਏ ਸੀ ਉਹਨਾਂ ਦੀ ਸਿਕਿਉਰਿਟੀ ਵਾਪਸ ਕੀਤੇ ਨੂੰ, 24 ਘੰਟੇ ਦੇ ਮਹਿਜ ਹੀ ਉਹਨਾਂ ਦਾ ਮਰਡਰ ਹੋ ਗਿਆ।
ਸਰ, ਇਹਦੇ ਬਾਰੇ ਤਾਂ ਮੈਨੂੰ ਕੋਈ ਨੌਲੇਜ ਨਹੀਂ ਹੈਗੀ, ਮੈਂ ਤੁਹਾਨੂੰ ਸੱਚ ਦੱਸਾਂ, ਬਟ ਜੋ ਵੀ ਹੋਇਆ ਗਲਤ ਹੋਇਆ।
ਸਾਡੇ ਨਾਲ ਕੁਝ ਹੋਰ ਵੀ ਲੋਕ ਮੌਜੂਦ ਆ ਸਿੱਧੂ ਮੂਸੇਵਾਲੇ ਦੇ ਫੈਨ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਜੀ, ਕੱਲ ਸਿੱਧੂ ਮੂਸੇਵਾਲੇ ਨੂੰ ਉਹਨਾਂ ਦੇ ਪਿੰਡ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਬੜੀ ਮੰਦਭਾਗੀ ਘਟਨਾ ਘਟੀ ਹੈ ਜੀ। ਕੱਲ੍ਹ ਸ਼ਾਮੀ 5:30 ਵਜੇ ਨਾਲ ਸਾਨੂੰ ਬਾਜ਼ਾਰ 'ਚ ਰੌਲਾ ਪੈ ਗਿਆ ਸੀ ਕਿ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਨਾਲ ਛੱਲੀ ਕਰ ਦਿੱਤਾ ਗਿਆ।
ਸੁਣ ਕੇ ਬੜਾ ਹੈਰਾਨੀ ਵੀ ਹੋਈ ਹੈ, ਮਨ ਵੀ ਬਹੁਤ ਦੁਖੀ ਹੋਇਆ ਸੀ। ਕੱਲ੍ਹ ਸ਼ਾਮ ਤੋਂ ਬਾਅਦ ਹਰ ਇਨਸਾਨ ਦੇ ਮੂੰਹ ਤੇ ਇੱਕ ਹੀ ਲਫ਼ਜ਼ ਸੀਗਾ, ਸਿੱਧੂ ਮੂਸੇਵਾਲਾ ਚਲਾ ਗਿਆ, ਦੁਨੀਆ ਛੱਡ ਕੇ ਚਲਾ ਗਿਆ। ਲੋਕਾਂ ਨੂੰ ਹਾਲੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਵੀ ਇਹ ਘਟਨਾ ਵਾਪਰ ਗਈ ਹੈ ਕਿ ਸਾਡੇ ਵਿੱਚ ਸਾਡੇ ਹਰਮਨ ਪਿਆਰੇ ਗਾਇਕ ਸੀ। ਹਰ ਕੋਈ ਯੂਥ ਨਾਲ, ਯੂਥ ਬਹੁਤ ਜੁੜਿਆ ਹੋਇਆ ਇਸ ਨਾਲ ਇਹਨਾਂ ਦਾ। ਹਰ ਕੋਈ ਜਿਹੜਾ ਵੀ ਗੀਤ ਆਉਂਦਾ ਸੀ ਆ ਕਿ ਯੂਥ ਬਹੁਤ ਫੋਲੋ ਕਰਦਾ ਸੀ ਇਹਨਾਂ ਨੂੰ। ਪਿੱਛੇ ਜਿਹੜਾ ਕਹਿੰਦੇ 2 ਵੀਕ ਆਪਣਾ ਰੀਅਲ ਲਾਈਫ ਉੱਤੇ ਗੀਤ ਲਿਖ ਕੇ ਗਏ ਆ, ਜਿਹੜਾ ਗਾ ਕੇ ਵੀ ਗਏ ਨੇ ਵੀ ਮੈਂ ਲਾਸਟ ਰਾਈਡ, ਜਿਹੜੇ ਗਾਇ ਗੀਤ ਗਾਏ, ਸਾਰਾ ਉਹਨਾਂ ਨੇ ਕਿਹਾ ਵੀ ਹੈ ਕਿ ਗੱਭਰੂ ਦੇ ਮੁੱਖ ਤੇ ਨੂਰ ਚੜਿਆ, ਪਤਾ ਨਹੀਂ ਕੀ ਹੋ ਜਾਣਾ। ਇਸ ਕਰਕੇ ਬੜੀ ਦੁੱਖ ਵਾਲੀ ਗੱਲ ਹੈ ਕਿ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਆਪਾਂ ਨਹੀਂ ਰਹੇ।
ਸਰ, ਇਸ ਨੂੰ ਸਰਕਾਰ ਦੀ ਨਲਾਇਕੀਆਂ ਸਮਝੋਗੇ ਜਾਂ ਕੀ ਕਹੋਗੇ ਜੀ? ਕੀ ਕਹਿਣਾ ਚਾਹੋਗੇ ਸਰਕਾਰ?
ਗੌਰਮੈਂਟ ਦਾ ਦੇਖੋ ਜੀ, ਮੇਰੀ ਗੱਲ ਸੁਣੋ, ਗੌਰਮੈਂਟ ਦਾ ਇਹਦੇ 'ਚ ਕੀ ਰੋਲ ਹੈ ਜੀ? ਜੇ ਦੇਖੋ ਜਿਹੜੀ ਘਟਨਾ ਵਾਪਰੀ ਹੈ, ਸਪੋਜ਼ ਕਰੋ ਜੀ ਕਿ ਗਾਰਡ ਵੀ ਨਾਲ ਹੁੰਦੇ, ਜੇ ਚਾਰੇ ਗਾਰਡ ਵੀ ਚਲੇ ਜਾਂਦੇ ਨਾਲ ਹੀ, ਉਹਦਾ ਕੀ ਹੱਲ ਹੈ? ਜਿਹੜੀ ਚੀਜ਼ ਲਿਖੀ ਗਈ ਹੈ ਜੀ, ਹੁਣ ਕੀ ਕਰ ਸਕਦੇ? ਜਿਹੜੇ ਗੈਂਗਸਟਰ ਗੈਂਗਵਾਰ ਹੋਇਆ ਵਾ, ਜੇ ਗਾਰਡਸ ਵੀ ਨਾਲ ਹੁੰਦੇ, ਸਪੋਜ਼ ਕਿ ਗੱਡੀ ਤਾਂ ਬੰਦ ਹੀ ਸੀ ਨਾ ਜੀ, ਗੱਡੀ ਤਾਂ ਬੰਦ ਸੀ ਕਿ ਉਹਨਾਂ ਨੇ ਅੰਧਾ ਧੁੰਦ ਗੋਲੀਆਂ ਚਲਾਈਆਂ। ਜੇ ਗਾਰਡ ਹੁੰਦੇ ਤਾਂ ਖੁਦਾ ਨਾ ਖਾਸਤਾ ਗਾਰਡ ਵੀ ਨਾਲ ਚਲੇ ਜਾਂਦੇ, ਕਿਉਂਕਿ ਉਹਨਾਂ ਨੂੰ ਮੌਕਾ ਤਾਂ ਮਿਲਿਆ ਹੀ ਨਹੀਂ ਉਹਨਾਂ ਨੂੰ। ਕਿਉਂਕਿ ਦੇਖੋ ਤੁਸੀਂ, ਜਿਸ ਤਰ੍ਹਾਂ ਉਹਨਾਂ ਦੀ ਮ੍ਰਿਤੂ ਹੋਈ ਆ ਉਹਨਾਂ ਵਿੱਚ, ਉਹ ਸੀਟ ਦੇ ਉੱਤੇ ਬੈਠੇ ਰਹਿ ਗਏ, ਈਵਨ ਤੱਕ ਕਿ ਹਿਲਣ ਤੱਕ ਦਾ ਵੀ ਮੌਕਾ ਨਹੀਂ ਮਿਲਿਆ ਕਿ ਗੱਡੀ ਦੇ ਸੀਟ ਦੇ ਡਰਾਈਵਿੰਗ ਸੀਟ ਤੇ ਔਨ the spot death ਹੋ ਗਏ। ਜੇ ਸਿਕਿਉਰਿਟੀ ਗਾਰਡ ਵੀ ਹੁੰਦੇ ਵਿੱਚ, ਗਾਰਡਾਂ ਨੇ ਵੀ ਨਾਲ ਚਲੇ ਜਾਣਾ ਸੀਗਾ। ਠੀਕ ਹੈ ਨਾ ਜੀ?
ਸਾਡੇ ਨਾਲ ਇੱਥੇ ਇੱਕ ਅੰਕਲ ਜੀ ਵੀ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੰਕਲ ਜੀ, ਕੱਲ ਇੱਕ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ ਹੈ, ਇੱਕ ਸਿੱਧੂ ਮੂਸੇਵਾਲੇ ਦਾ ਮਰਡਰ ਕਰ ਦਿੱਤਾ ਗਿਆ ਗੋਲੀਆਂ ਮਾਰ ਕੇ। ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਬੜੀ ਮਾੜੀ ਗੱਲ ਹੈ। ਇਹ ਕਿਸੇ ਦੀ ਆਜ਼ਾਦੀ ਨੂੰ ਛੀਨਣ ਵਾਲੀ ਗੱਲ ਹੈ, ਕਿਉਂਕਿ ਕੋਈ ਵੀ ਬੰਦਾ ਜਿਹੜਾ ਹੈਗਾ, ਉਹਦਾ ਕਸੂਰ ਕੀ ਹੈ ਇਹਦੇ 'ਚ? ਉਹਨੂੰ ਸਿਕਿਉਰਿਟੀ ਮਿਲੀ ਹੋਈ ਸੀ, ਸਿਕਿਉਰਿਟੀ ਉਹ ਯੂਜ਼ ਕਰ ਰਿਹਾ ਸੀ। ਇਹਨਾਂ ਨੇ ਆਪਣੇ ਸਿਰਫ ਨੰਬਰ ਪਲੱਸ ਕਰਨ ਦੀ ਖਾਤਰ ਜਿੰਨੇ ਵੀ ਲੀਡਰ ਸੀ ਔਰ ਜਿੰਨੇ ਵੀ ਪੁਰਾਣੇ ਬੰਦੇ ਸੀ, ਉਹ ਸਾਰਿਆਂ ਕੋਲੋਂ ਸਿਕਿਉਰਿਟੀਆਂ ਵਾਪਸ ਲੈ ਲਈਆਂ, ਤਾਂ ਕਿ ਅਸੀਂ ਦੱਸ ਸਕੀਏ ਕਿ ਯਾਨੀ ਕਿ ਅਸੀਂ ਉਹਨਾਂ ਨੂੰ ਦੁਖੀ ਕਰ ਰਹੇ ਹਾਂ। ਉਹਦਾ ਰਿਜ਼ਲਟ ਜਿਹੜਾ ਹੈਗਾ ਗੌਰਮੈਂਟ ਦੇ ਸਾਹਮਣੇ ਆ ਗਿਆ। ਔਰ ਯਾਨੀ ਕਿ ਐਡਾ ਵੱਡਾ ਕਲਾਕਾਰ ਜਿਹੜਾ ਯਾਨੀ ਕਿ ਜਿਹਦੀ ਯਾਨੀ ਕਿ ਸਾਰਿਆਂ ਨੂੰ ਲੋੜ ਸੀ, ਔਰ ਉਹ ਕਲਾਕਾਰ ਦੀ ਮੌਤ ਹੋ ਗਈ। ਇਹ ਯਾਨੀ ਕਿ ਸਾਰੀ ਜਿਹੜੀ ਹੈਗੀ ਹੈ ਸਰਕਾਰ ਦੀ ਨਾਕਾਮੀ ਮਹਿਸੂਸ ਹੋ ਰਹੀ ਹੈ। ਇੱਕ ਮਾਂ ਦਾ ਪੁੱਤ ਚਲਾ ਗਿਆ, ਕਿਸੇ ਦਾ ਭਰਾ ਚਲਾ ਗਿਆ। ਇਹ ਹੋਰ ਵੀ ਜਿਹੜੇ ਜਿਨ੍ਹਾਂ ਕੋਲੋਂ ਸਿਕਿਉਰਿਟੀ ਵਾਪਸ ਲਿੱਤੀ ਗਈ ਹੈ, ਉਹਨਾਂ ਨਾਲ ਕੀ ਘਟਨਾ ਵਾਪਰੇਗੀ, ਇਹ ਪਰਮਾਤਮਾ ਜਾਣਦਾ, ਇਹ ਕੋਈ ਨਹੀਂ ਜਾਣਦਾ। ਇਸ ਕਰਕੇ ਸਰਕਾਰ ਨੂੰ ਆਪਣੇ ਨੰਬਰ ਵਧਾਉਣ ਦੀ ਖਾਤਰ ਹੀ ਯਾਨੀ ਕਿ ਸਭ ਕੁਝ ਕਰ ਰਹੀ ਹੈ। ਇਹਨਾਂ ਨੂੰ ਚਾਹੀਦਾ ਕਿ ਜਿਨ੍ਹਾਂ ਨੂੰ ਸਿਕਿਉਰਿਟੀ ਮਿਲੀ ਸੀ, ਉਹਨੇ ਸਿਕਿਉਰਿਟੀ ਥੋੜੀ ਬਹੁਤੀ ਘਟਾ ਦਿੱਤੀ ਜਾਵੇ। ਐ ਨਹੀਂ ਕਿ ਜੇ ਕਿਸੇ ਨੂੰ 20 ਬੰਦੇ ਤੇ ਉਹਨੂੰ 10 ਬੰਦੇ ਕਰ ਦਿਓ, ਜਿਹਨੂੰ 10 ਤੇ ਉਹਨੂੰ 5 ਕਰ ਦਿਓ, ਜਿਹਨੂੰ 5 ਤੇ ਉਹਨੂੰ 4 ਕਰ ਦਿਓ। ਐ ਨਹੀਂ ਕਿ ਉਹਨੂੰ ਬਿਲਕੁਲ ਹੀ ਨੰਗਾ ਛੱਡ ਦਿਓ ਜਾ ਕੇ ਜਿਹਨੂੰ ਜਿਹੜਾ ਮਰਜ਼ੀ ਉਹਦਾ ਕਤਲ ਕਰ ਦੇਵੇ, ਜਿਹੜਾ ਮਰਜ਼ੀ ਉਹਨੂੰ ਤਕਲੀਫ ਦੇਵੇ। ਇਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਸਿਕਿਉਰਿਟੀ ਘਟਾ ਦੇਣ, ਬਿਲਕੁਲ ਬੰਦ ਨਾ ਕਰਨ, ਤਾਂ ਕਿ ਇਹੋ ਜਿਹੀ ਘਟਨਾ ਫਿਰ ਨਾ ਵਾਪਰੇ।
ਬਹੁਤ ਹੀ ਇੱਕ ਮੰਦਭਾਗੀ ਘਟਨਾ ਹੋਈ। ਅੰਕਲ ਜੀ ਨੇ ਕਿਹਾ ਕਿ ਸਿਕਿਉਰਿਟੀ ਵਾਪਸ ਨਹੀਂ ਲੈਣੀ ਚਾਹੀਦੀ ਸੀ। ਜੇ ਉਹਦੇ ਕੋਲ 20 ਬੰਦੇ ਸੀ, ਉਹਨੂੰ 10 ਦੇ ਦੇਣੇ ਚਾਹੀਦੇ ਸੀ, 10 ਬੰਦੇ ਸੀ ਤੇ 5 ਦੇ ਦੇਣੇ ਚਾਹੀਦੇ। ਇਹ ਸਾਰੀਆਂ ਸਰਕਾਰ ਦੀਆਂ ਨਾਕਾਮੀਆਂ ਦੇ ਕਾਰਨ ਹੋਇਆ ਸਾਰਾ ਕੁਝ।
ਦੇਖੋ ਜੀ, ਸਰਕਾਰ ਆਪਣੇ ਨੰਬਰ ਪਲੱਸ ਕਰਨ ਲਈ ਅਸੀਂ ਯਾਨੀ ਕਿ ਸਿਕਿਉਰਟੀਆਂ ਵਾਪਸ ਲੈ ਲਈਆਂ ਜੀ, ਬੜੀ ਬਹਾਦਰੀ ਕੀਤੀ ਹੈ ਜੀ, ਅਸੀਂ ਸਿਕਿਉਰਟੀਆਂ ਵਾਪਸ ਲੈ ਲਈਆਂ। ਲੇਕਿਨ ਜਿਹੜੇ ਮਾਵਾਂ ਦੇ ਪੁੱਤ ਚਲੇ ਜਾਣਗੇ, ਜਿਹਨਾਂ ਯਾਨੀ ਕਿ ਮੌਤਾਂ ਹੋ ਜਾਣਗੀਆਂ ਜਾਂ ਜਿਨ੍ਹਾਂ ਨੂੰ ਸਿਕਿਉਰਿਟੀ ਦੇ ਬਿਨਾਂ ਯਾਨੀ ਕਿ ਉਹਨਾਂ ਨੂੰ ਨੁਕਸਾਨ ਹੋਏਗਾ, ਉਹ ਕਿਆ ਸਰਕਾਰ ਭਰ ਕੇ ਦੇਗੀ? ਉਹਨਾਂ ਸਿਕਿਉਰਟੀਆਂ ਤੇ ਵਾਪਸ ਲੈ ਲਈਆਂ, ਪਰ ਜੇ ਇਹਨਾਂ ਦਾ ਜੋ ਵੀ ਇਹਨਾਂ ਦਾ ਨੁਕਸਾਨ ਹੋਏਗਾ, ਅੱਜ ਇਸ ਦਾ ਹੋਇਆ, ਕੱਲ੍ਹ ਨੂੰ ਹੋਰ ਵੀ ਕਿਸੇ ਦਾ ਹੋ ਸਕਦਾ। ਮੇਰੀ ਇਹੀ ਅੱਗੇ ਪਹਿਲੇ ਹੀ ਮੈਂ ਗੱਲ ਕਹੀ ਹੈ ਕਿ ਸਿਕਿਉਰਿਟੀ ਬਿਲਕੁਲ ਵਾਪਸ ਨਾ ਲਵੋ, ਕਮ ਸੇ ਕਮ ਉਹਨਾਂ ਨੂੰ ਥੋੜ੍ਹੀ ਬਹੁਤੀ ਯਾਨੀ ਕਿ ਸਿਕਿਉਰਿਟੀ ਜ਼ਰੂਰ ਦਿਓ ਤਾਂ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਬਚ ਸਕੇ।
ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨਾ ਚਾਹਾਂਗੇ। ਸਰ, ਕੱਲ੍ਹ ਇੱਕ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ, ਸਿੱਧੂ ਮੂਸੇਵਾਲੇ ਦਾ ਉਹਨਾਂ ਦਾ ਪਿੰਡ ਹੀ ਮਰਡਰ ਕਰ ਦਿੱਤਾ ਗਿਆ ਗੋਲੀਆਂ ਮਾਰ ਕੇ।
ਦੇਖੋ, ਹੈ ਤਾਂ ਮੰਦਭਾਗੀ ਘਟਨਾ, ਬਹੁਤ ਜ਼ਿਆਦਾ ਦੁੱਖ ਵੀ ਲੱਗਿਆ ਕਿ ਖਬਰ ਸੁਣ ਕੇ। ਇਹ ਸਿਰਫ ਆਪਾਂ ਨੂੰ ਨਹੀਂ, ਪੂਰੇ Punjab ਨੂੰ ਨਹੀਂ, ਆਲ ਵਰਲਡ 'ਚ ਹੋਇਆ ਕਿ ਕਿੰਨਾ ਵੱਡਾ ਬੰਦਾ ਇੱਦਾਂ ਨਜਾਇਜ਼ ਮਾਰਿਆ ਗਿਆ, ਕਿ ਉਹ ਵੀ Punjab ਦੀ ਸਰਕਾਰ ਹੁੰਦੇ ਤਾਂ ਵੀ ਇਹ ਨਹੀਂ ਮਰਨਾ ਚਾਹੀਦਾ ਸੀ। ਗੈਂਗਸਟਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ।
ਕੀ ਉਹਨਾਂ ਦੀ ਸਿਕਿਉਰਿਟੀ ਲੈਣ ਦੇ ਰੀਜਨ ਦੇ ਕਾਰਨ ਇਹ ਵਾਪਸ ਹੋਏ?
ਨਹੀਂ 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 ਨਹੀਂ, ਸਿਕਿਉਰਿਟੀ ਦੀ ਰਹਿਣ ਦੀ ਰੀਜਨ ਕਾਰਨ ਨਹੀਂ, ਇਹ ਤਾਂ ਬੰਦੇ ਦੀ ਲਿਖੀ ਹੋਈ ਸੀ, ਚਲੋ ਆ ਗਈ। ਇਹ ਤਾਂ ਹੁਣ ਜੋ ਮਰਜ਼ੀ, ਮੌਤ ਆਪ ਜਾਂਦੀ ਹੈ, ਬੰਦਾ ਨਹੀਂ ਆਉਂਦਾ।
ਸਾਡੇ ਨਾਲ ਇੱਥੇ ਨੌਜਵਾਨ ਵੀ ਮੌਜੂਦ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਜੀ, ਕੱਲ੍ਹ ਇੱਕ ਸਿੱਧੂ ਮੂਸੇਵਾਲੇ ਦਾ ਉਹਦੇ ਪਿੰਡ ਗੋਲੀਆਂ ਮਾਰ ਕੇ ਮਰਡਰ ਕਰ ਦਿੱਤਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਜਿਹੜੀ ਇਹ Punjab ਦੇ ਵਿੱਚ ਗੈਂਗਵਾਰ ਹੋਈ ਹੈ ਕੱਲ੍ਹ, ਬਹੁਤ ਹੀ ਇੱਕ ਇਤਿਹਾਸਿਕ, ਆਪਣੇ ਜਿਹਨੂੰ ਕਹਿੰਦੇ ਆ Punjab ਦੀ ਆਨ ਬਾਨ ਸ਼ਾਨ ਸਿੱਧੂ ਮੂਸੇਵਾਲਾ, ਜਿਹਨੇ Punjab ਦੇ ਵਿੱਚ ਨਹੀਂ ਬੜੀ ਵਿਦੇਸ਼ਾਂ ਵਿੱਚ ਜਾ ਕੇ ਵੀ Punjab ਦੇ ਝੰਡੇ ਗਾਡੇ ਨੇ। ਅੱਜ ਸਾਡਾ ਦਿਲ ਨਹੀਂ, ਅੰਦਰੋਂ ਆਤਮਾ ਵੀ ਸਾਡੀ ਰੋਂਦੀ ਵੀ ਹੈ, ਜੋ ਕੱਲ੍ਹ ਉਹਦੇ ਨਾਲ ਬਹੁਤ ਮਾੜੀ ਮੰਦਭਾਗੀ ਗੱਲ ਹੋਈ ਹੈ। ਬਹੁਤ ਹੀ ਅਸੀਂ ਆਪਣੇ ਆਪ ਨੂੰ Punjab ਦੇ ਵਿੱਚ ਗਿਰਿਆ ਹੋਇਆ ਮਹਿਸੂਸ ਕਰਦੇ ਪਏ ਹਾਂ। ਤੁਹਾਨੂੰ ਦੱਸ ਨਹੀਂ ਸਕਦਾ ਜੀ ਕਿੱਦਾਂ, ਮੈਂ ਆਪਣੇ ਲਫ਼ਜ਼ਾਂ ਨਾਲ ਦੱਸ ਨਹੀਂ ਸਕਦਾ ਤੁਹਾਨੂੰ ਮੈਂ। ਕੱਲ੍ਹ ਦੇ ਮੈਂ ਸੋਚ ਰਿਹਾ ਸੀ ਕੋਈ ਆਵੇ ਤੇ ਅਸੀਂ ਆਪਣੀ ਦਿਲੋਂ ਜਿਹੜੀ ਹੁੰਦੀ ਹੈ ਮਨ ਦੀ ਇੱਛਾ ਦੱਸਣੀ, ਉਹ ਤੁਹਾਨੂੰ ਚਾਹੁੰਦੇ ਹਾਂ ਵੀ ਸਾਡੇ Punjab ਦੇ ਇੱਕ ਨੌਜਵਾਨ ਸਿੰਗਰ ਦੀ ਬਹੁਤ ਰਹਿਮੀ ਨਾਲ, ਬਹੁਤ ਹੀ ਰਹਿਮੀ ਨਾਲ ਬੇਕਤਲ, ਮੈਂ ਕਹਿੰਦਾ ਇੱਦਾਂ ਦਾ ਕੋਈ ਆਤੰਕਵਾਦੀ ਨਹੀਂ ਕਰਦੇ ਜਿੰਨਾ ਉਹਦੇ ਨਾਲ ਮਾੜੀ ਹਰਕਤ ਕੱਲ੍ਹ ਕਰ ਦਿੱਤੀ ਗਈ ਹੈ।
ਸਰ, ਤੁਸੀਂ ਇਸ ਨੂੰ ਸਰਕਾਰ ਦੀਆਂ ਨਲਾਇਕੀਆਂ ਸਮਝ ਰਹੇ ਹੋ ਕਿ ਜੇ ਇਹਦੀ ਸਿਕਿਉਰਿਟੀ ਨੂੰ ਹਜੇ 24 ਘੰਟੇ ਵੀ ਨਹੀਂ ਹੋਏ ਸੀ ਵਾਪਸ ਲਿੱਤੇ ਨੂੰ ਤੇ 24 ਘੰਟੇ ਦੇ ਵਿੱਚ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ, ਇਹ ਸਿਕਿਉਰਿਟੀ ਲੈਣ ਦੇ ਕੀ ਰੀਜ਼ਨ ਸੀ, ਕੀ ਕਾਰਨ?
ਦੇਖੋ ਜੀ, ਪਹਿਲਾਂ ਤਾਂ ਮੈਂ ਨਾਕਾਮੀ ਸਮਝਾਂਗਾ ਆਪਣੇ Punjab ਦੇ ਸਿਸਟਮ ਦੀ, ਸਰਕਾਰ ਦੀ, ਉਸ ਤੋਂ ਨਾਕਾਮੀ ਸਾਡੇ ਸਿਸਟਮ ਦੀ, Punjab ਪੁਲਿਸ ਦੀ, ਜਿਹੜੇ ਕਿ ਇਹ ਥੋੜ੍ਹੇ ਦਿਨ ਹੀ ਹੋਏ ਸਰਕਾਰ ਬਣੀ ਨੂੰ, 2 ਕੁ ਮਹੀਨੇ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ Punjab ਦੇ ਵਿੱਚ ਇੰਨੇ ਕੁ ਕਤਲ ਹੋ ਗਏ ਨੇ, ਮੈਂ 2 ਮਹੀਨਿਆਂ 'ਚ ਤੇ ਪਿਛਲੇ 5 ਸਰਕਾਰਾਂ 'ਚ ਨਹੀਂ ਦੇਖੇ ਜਿੰਨੇ 2 ਮਹੀਨੇ ਮੈਂ ਦੇਖ ਚੁੱਕਾ ਵਾਂ।
ਮੈਂ ਕਹਿੰਦਾ ਵੀ ਬਹੁਤ ਹੀ ਮੰਦਭਾਗੀ ਗੱਲ ਹੈ ਜਿਹੜੀ ਇਹਨਾਂ ਨੇ 2-3 ਦਿਨ ਪਹਿਲਾਂ ਸਰਕਾਰ ਨੇ ਸਿਕਿਉਰਿਟੀ ਲਿੱਤੀ ਸਿੱਧੂ ਮੂਸੇਵਾਲੇ ਤੋਂ। ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ। ਸਰਕਾਰ ਨੂੰ ਚਾਹੀਦਾ ਸੀ ਐਡੇ ਫੇਮਸ ਲੀਡਰ ਦੇ ਮਗਰ ਤੁਹਾਡੀ ਇੰਟੈਲੀਜੈਂਟ ਏਜੰਸੀਆਂ, Punjab ਦੀ ਇੰਟੈਲੀਜੈਂਟ ਏਜੰਸੀਆਂ ਕਿੱਥੇ ਸੀਗੀਆਂ ਜਦੋਂ ਤੁਹਾਡੇ ਨਾਲ ਇਹ ਹਾਦਸਾ ਹੋਣਾ ਸੀ? ਤੇ Punjab ਦੀ ਇੰਟੈਲੀਜੈਂਟ ਕਹਿੰਦੇ ਵੀ ਪੂਰੇ ਇੰਡੀਆ ਦੇ ਵਿੱਚ ਮੰਨੀ ਜਾਂਦੀ ਹੈ, ਪਰ ਉਹ ਇੰਟੈਲੀਜੈਂਟ ਏਜੰਸੀ ਵੀ ਕੋਈ ਕੰਮ ਨਾ ਕਰ ਸਕੀ।
ਸਰ, ਮਹੀਨੇ ਤੱਕ ਉਹਨਾਂ ਦਾ ਵਿਆਹ ਵੀ ਸੀ, ਉਹਨਾਂ ਨੇ ਨਵੀਂ ਕੋਠੀ ਪਾਈ ਸੀ, ਆਪਣੀ ਕੋਠੀ 'ਚ ਵੀ ਨਹੀਂ ਜਾਣਾ ਸੀ, ਉੱਥੇ ਵੀ ਨਹੀਂ ਜਾਣਾ ਨਸੀਬ ਹੋਇਆ। ਇੱਕ ਮਾਂ ਦਾ ਪੁੱਤ ਚਲ ਗਿਆ, ਉਹਨਾਂ ਦਾ ਕੀ ਹਾਲ ਹੋਣਾ ਵਾ ਜੀ?
ਦੇਖੋ ਜੀ, ਇਹ ਇਹੋ ਜਿਹੀ ਰਾਜਨੀਤੀਆਂ ਦੇ ਵਿੱਚ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਕਈ ਮਾਵਾਂ ਦੇ ਪੁੱਤ ਚਲੇ ਗਏ ਨੇ। ਇਹੋ ਜਿਹੀ ਰਾਜਨੀਤੀ ਮੈਂ ਕਹਿੰਦਾ ਨਾ ਹੀ ਹੋਵੇ ਤਾਂ ਵਧੀਆ। ਤੁਸੀਂ ਉਹ ਸਮਾਨ ਪੁੱਛੋ ਜਾ ਕੇ ਜਿਹਦਾ ਕੱਲ੍ਹ ਇੱਕ ਜਵਾਨ 29 ਸਾਲ ਦਾ ਮੁੰਡਾ ਔਰ ਜਿਹਨੇ Punjab ਦਾ ਨਾਮ ਰੋਸ਼ਨ ਕੀਤਾ ਹੋਵੇ ਬਾਹਰ ਦੇ ਕੰਟਰੀਆਂ ਵਿੱਚ ਜਾ ਕੇ ਵੀ, ਅੱਜ ਉਹ ਸਾਡੇ ਵਿੱਚ ਨਹੀਂ ਰਿਹਾ ਤੇ ਉਹਨਾਂ ਦੇ ਘਰ ਪਰਿਵਾਰ ਬੁਰਾ ਹਾਲ, ਜਿਨ੍ਹਾਂ ਨੇ ਮੈਂ ਦੱਸ ਨਹੀਂ ਸਕਦਾ। ਕੱਲ੍ਹ ਦਾ ਸਾਡਾ ਅਸੀਂ ਬਹੁਤ ਪਰੇਸ਼ਾਨ ਸੀਗੇ। ਅਸੀਂ ਕਿਹਾ ਵੀ ਚਲੋ ਮੈਂ ਇੰਟਰਵਿਊ ਦੇਵਾਂਗਾ ਤੇ ਜੋ ਮਨ ਦੀ ਹੋਏਗੀ ਗੱਲ ਸਾਰੀ ਸਰਕਾਰ ਦੇ ਉੱਤੇ ਠੋਕਣ ਨੂੰ ਮੈਂ ਚਾਹੁੰਦਾ ਵਾਂ। ਤੁਹਾਨੂੰ ਮੈਂ ਸਹੀ ਦੱਸਾਂ, ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ। ਸਰਕਾਰ ਦੇ ਹੱਥ ਪੱਲੇ ਇਸ ਟਾਈਮ ਕੁਛ ਵੀ ਨਹੀਂ ਹੈਗਾ।
ਸਾਰੇ ਲੋਕਾਂ ਨੇ ਆਪਣੇ ਆਪਣੇ ਬਿਆਨ ਦੱਸੇ ਕਿ ਸਰਕਾਰ ਦੀਆਂ ਨਲਾਇਕੀਆਂ ਕਾਰਨ ਹੋਇਆ ਸਾਰਾ ਕੁਝ ਹੋਇਆ, ਸਰਕਾਰ ਨੂੰ ਸਿਕਿਉਰਿਟੀ ਨਹੀਂ ਲੈਣੀ ਚਾਹੀਦੀ ਸੀ ਕਿ ਇੱਕ ਮਾਂ ਦਾ ਜਵਾਨ ਪੁੱਤ ਮਰ ਗਿਆ ਵਾ, ਕਿ ਲੋਕਾਂ ਦੇ ਵਿੱਚ ਰੋਸ ਦੇਖਣ ਨੂੰ ਪਾਇਆ ਗਿਆ ਹੈ। ਬਹੁਤ ਹੀ ਮਾੜੀ ਘਟਨਾ ਹੋਈ, ਬਹੁਤ ਹੀ ਮਾੜੀ ਗੱਲ ਹੋਈ ਹੈ। ਹੈਂ, ਇਹ ਸਭ ਕੁਝ ਹੋਣਾ ਨਹੀਂ ਚਾਹੀਦਾ ਸੀ, ਸਰਕਾਰ ਦੀਆਂ ਨਲਾਇਕੀਆਂ ਦੇ ਕਾਰਨ ਹੋਇਆ ਵਾ। ਹੋਰ ਵੀ ਤਾਜ਼ੀਆਂ ਤੇ ਅਪਡੇਟਿਡ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਜੁੜੀ ਜਾਓ। ਮੈਂ ਵਿਪਨ ਅਰੋੜਾ, ਕੈਮਰਾਮੈਨ ਜਸਵੀਰ ਸਿੰਘ ਦੇ ਨਾਲ।